ਹਾਂਜੀ ਪੰਜਾਬੀਓ, ਅੱਜ ਅਸੀਂ ਸਾਰਿਆਂ ਨੇ ਧੰਨ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਹੈ। ਹਰ ਇੱਕ ਪਿੰਡ 'ਚ, ਹਰ ਇੱਕ ਸ਼ਹਿਰ 'ਚ, ਇੱਥੋਂ ਤੱਕ ਕਿ ਗਲੀਆਂ ਮੁਹੱਲਿਆਂ ਦੀਆਂ ਸੰਗਤਾਂ ਨੇ ਇਕੱਠੇ ਹੋ ਕੇ ਸਾਂਝੇ ਤੌਰ ਤੇ ਵੀ ਗੁਰਪੁਰਬ ਮਨਾਏ ਆ। ਹਰ ਇੱਕ ਥਾਂ ਤੇ, ਹਰ ਇੱਕ ਗੁਰੂ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਸਹਿਜ ਪਾਠ ਸਾਹਿਬ ਦੇ ਜਾਂ ਸੁਖਮਨੀ ਸਾਹਿਬ ਦੇ ਭੋਗ। ਪਰ ਮੈਂ ਦੋ ਸਵਾਲ ਕਰਨੇ ਆ ਤੁਹਾਨੂੰ ਵੀਡੀਓ ਦੇਖਣ ਵਾਲਿਆਂ ਨੂੰ, ਤੇ ਉਹੀ ਸਵਾਲ ਤੁਸੀਂ ਆਪਣੇ ਪਰਿਵਾਰ 'ਚ, ਆਪਣੇ ਦੋਸਤ ਮਿੱਤਰਾਂ ਨੂੰ, ਆਪਣੇ ਆਂਢੀਆਂ ਗੁਆਂਢੀਆਂ ਨੂੰ, ਜਿਹੜੇ ਅੱਜ ਗੁਰਪੁਰਬ ਤੇ ਸ਼ਰਧਾ ਦੇ ਨਾਲ ਗੁਰੂ ਘਰੇ ਗਏ, ਛੁੱਟੀ ਵੀ ਮਨਾਈ ਹੈ, ਗੁਰੂ ਘਰੇ ਦਰਸ਼ਨ ਵੀ ਕੀਤੇ ਹਨ ਤੇ ਸ਼ਰਧਾ ਭਾਵਨਾ ਦੇ ਨਾਲ ਤਰ੍ਹਾਂ ਤਰ੍ਹਾਂ ਦੇ ਲੰਗਰ ਵੀ ਲਾਏ ਹੈ। ਮੈਂ ਜਿਹੜੇ ਦੋ ਸਵਾਲ ਕਰਨੇ ਆ, ਸਵਾਲ ਤੁਸੀਂ ਕਰਿਓ ਜ਼ਰੂਰ। ਉਹ ਦੋ ਸਵਾਲ ਕਿਹੜੇ ਆ? ਪਹਿਲਾ ਸਵਾਲ ਤਾਂ ਇਹ ਹੈ ਕਿ ਤੁਸੀਂ ਪੁੱਛਣਾ ਹੈ ਕਿ ਅੱਜ ਜਿਹੜੇ ਗੁਰੂ ਸਾਹਿਬ ਦੇ ਗੁਰਪੁਰਬ ਤੇ ਲੰਗਰ ਕਿੰਨੇ ਤਰ੍ਹਾਂ ਦਾ ਸੀ ਤੇ ਸਵਾਦ ਕਿੰਨਾ ਕੁ ਸੀਗਾ। ਇਹ ਸਵਾਲ ਜੋ ਤੁਸੀਂ ਕਰੋਗੇ ਤਾਂ ਨੜਿਨਵੇਂ ਪਰਸੈਂਟ ਤੁਹਾਨੂੰ ਸਹੀ ਜਵਾਬ ਮਿਲੂਗਾ ਤੇ ਹਰ ਇੱਕ ਚੀਜ਼ ਦਾ ਟੇਸਟ ਤੇ ਕਲਰ ਦੱਸਿਆ ਜਾਊਗਾ। ਤੇ ਜਿਹੜਾ ਦੂਜਾ ਸਵਾਲ ਹੈ, ਉਹ ਅਹਿਮ ਤੇ ਜ਼ਰੂਰੀ ਹੈ। ਉਹ ਸਵਾਲ ਕਿ ਗੁਰੂ ਘਰੇ ਗਏ ਹੋ, ਭੋਗ ਪਏ ਤੇ ਗ੍ਰੰਥੀ ਸਿੰਘ ਨੇ ਜਿਹੜਾ ਹੁਕਮਨਾਮਾ ਲਿਆ, ਮੁੱਖ ਵਾਕ ਲਿਆ, ਉਹਦੀਆਂ ਪਹਿਲੀਆਂ ਤੁਕਾਂ ਕਿਹੜੀਆਂ ਸੀਗੀਆਂ? ਜੇ ਤਾਂ ਤੁਹਾਨੂੰ ਦੱਸਣ ਵਾਲਾ ਹੁਕਮਨਾਮਾ ਸਾਹਿਬ ਦਾ ਦੋ ਤੁਕਾਂ ਦੱਸ ਦਿੰਦਾ ਹੈ, ਤਾਂ ਸਮਝ ਲਓ ਉਹਨੇ ਗੁਰਪੁਰਬ ਮਨਾ ਲਿਆ, ਤੇ ਨਹੀਂ ਅਸੀਂ, ਤੁਸੀਂ, ਮੈਂ ਸਾਰੇ ਲੰਗਰ ਵਾਸਤੇ ਹੀ ਸੀ, ਲੰਗਰ ਛਕਿਆ ਤੇ ਅਗਲੇ ਸਾਲ ਵੀ ਐਵੇਂ ਲੰਗਰ ਛਕਾਂਗੇ। ਗੱਲ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੀ।